ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਰੂਪ ਖਾਲਸਾ ਜੀਓ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕਿਛ ਤੇਰਾ ਭਾਣਾ। ਅੱਜ ਸਾਡੇ ਸਮਾਜ ਵਿੱਚ ਦੇਖਾ ਦੇਖੀ ਸਵਾਂਗ ਧਰ, ਭੂਲੇ ਭਟਕਾ ਖਾਹੇ, ਇਹ ਗੁਰਬਾਣੀ ਦੀ ਪੰਕਤੀ ਬਿਲਕੁਲ ਸੱਚ ਹੋ ਰਹੀ ਆ। ਪਿੰਡ ਪਿੰਡ ਕਈ ਕਈ ਗੁਰਦੁਆਰੇ ਨੇ, ਕਈ ਕਈ ਗੁਰਦੁਆਰਿਆਂ ਵਿੱਚ ਬੀਬੀਆਂ ਨੇ ਜੱਥੇ ਬਣਾ ਕੇ ਚੌਪਹਿਰੇ ਦੇ ਨਾਂ 'ਤੇ, ਸੁਖਮਨੀ ਸਾਹਿਬ ਪਾਠ ਦੇ ਨਾਂ 'ਤੇ ਜਾ ਕੇ ਪਾਠ ਕਰਦੀਆਂ। ਮਰਿਆਦਾ ਦਾ ਬਿਲਕੁਲ ਹੀ ਖਿਆਲ ਨਹੀਂ ਹੈ। ਮਰਿਆਦਾ ਕੀ ਹੈ ਬਾਣੀ ਦੀ ਪੜ੍ਹਨ ਦੀ, ਉਹਦੇ ਨਾਲ ਕੋਈ ਮਤਲਬ ਨਹੀਂ। ਕਿਸੇ ਦੂਸਰੇ ਪਿੰਡ ਤੋਂ ਦੇਖ ਲਿਆ ਜਾਂ ਟੀਵੀ ਤੋਂ ਦੇਖ ਲਿਆ, ਉਸੇ ਤਰ੍ਹਾਂ ਬਹਿ ਕੇ ਸਵਾਂਗ ਧਰ ਲਿਆ, ਰੀਸ ਕਰ ਲਈ। ਅੱਜ ਜਿਹੜਾ ਰਿਵਾਜ ਚੱਲ ਰਿਹਾ, ਸਪੀਕਰ ਇੱਕ ਬੀਬੀ ਕੋਲੇ ਹੁੰਦਾ ਜਾਂ ਦੋ ਕੋਲੇ ਹੁੰਦਾ, ਮਾਈਕ, ਉਹ ਪਹਿਲੀ ਪੰਕਤੀ ਪੜ੍ਹਦੀ ਆ, ਫਿਰ ਦੂਜੀਆਂ ਬੀਬੀਆਂ ਦੂਜੀ ਪੰਕਤੀ ਪੜ੍ਹਦੀਆਂ ਨੇ, ਫਿਰ ਉਹ ਤੀਜੀ ਪੰਕਤੀ ਪੜ੍ਹਦੀ ਆ, ਦੂਜੀਆਂ ਬੀਬੀਆਂ ਫਿਰ ਚੌਥੀ ਪੰਕਤੀ ਪੜ੍ਹਦੀਆਂ ਨੇ। ਇਸ ਤਰ੍ਹਾਂ ਪੰਕਤੀਆਂ ਛੱਡ ਛੱਡ ਕੇ ਸਾਰਿਆਂ ਨੇ ਪਾਠ ਕੀਤਾ। ਜੇ 100 ਬੀਬੀ ਬੈਠੀ ਆ ਤਾਂ ਪਾਠ ਇੱਕ ਹੋਇਆ, ਕਿਸੇ ਨੇ ਪੂਰਾ ਪਾਠ ਨਹੀਂ ਕੀਤਾ। ਜੇ ਪਾਠੀ ਕੋਈ ਅੰਗ ਛੱਡ ਦੇਵੇ ਤਾਂ ਰੌਲਾ ਪੈ ਜਾਂਦਾ, ਖੰਡਿਤ ਕਰਤਾ ਪਾਠ, ਮਰਿਆਦਾ ਭੰਗ ਕਰਤੀ। ਹੁਣ ਇਹ ਵੀ ਤਾਂ ਮਰਿਆਦਾ ਹੀ ਭੰਗ ਹੋ ਰਹੀ ਆ, ਖੰਡਿਤ ਪਾਠ ਹੀ ਹੋ ਰਿਹਾ। ਕਿਸੇ ਨੇ ਪੂਰਾ ਪਾਠ ਨਹੀਂ ਕੀਤਾ, ਪੰਕਤੀਆਂ ਛੱਡ ਛੱਡ ਕੇ ਸਭ ਨੇ ਪੜ੍ਹਿਆ। ਰੀਸ ਕਰਦੀਆਂ ਨੇ। ਆ ਨਾਨਕਸਰੀਏ ਜਿਵੇਂ ਅਖੰਡ ਪਾਠ ਦਾ ਭੋਗ ਪਾਉਂਦੇ ਨੇ, ਸ਼ਲੋਕ ਪੜ੍ਹਦੇ ਨੇ, ਇੱਕ ਪੰਕਤੀ ਇੱਕ ਪਾਠੀ ਪੜ੍ਹਦਾ, ਦੂਜੀ ਪੰਕਤੀ ਦੂਜੇ ਪਾਠੀ ਪੜ੍ਹਦੇ ਆ, ਹੇਕਾਂ ਲਾ ਲਾ ਕੇ। ਉੱਥੇ ਤਾਂ ਕੋਈ ਗੱਲ ਨਹੀਂ, ਉੱਥੇ ਦੋਸ਼ ਨਹੀਂ ਹੈ, ਕਿਉਂਕਿ ਉਹ ਇੱਕ ਪਾਠ ਹੀ ਹੁੰਦਾ ਹੈ। ਇੱਥੇ ਇੱਕ ਪਾਠ ਨਹੀਂ, ਇੱਥੇ 100 ਬੀਬੀ ਆਈ ਹੈ ਤਾਂ 100 ਪਾਠ ਹੋਣਾ ਚਾਹੀਦਾ। ਇੱਥੇ ਪੰਕਤੀਆਂ ਛੱਡ ਛੱਡ ਕੇ ਪੜ੍ਹਨਾ ਬਿਲਕੁਲ ਮਨਮਤ ਹੈ। ਇਹ ਮਰਿਆਦਾ ਜਿਹੜੀ ਕਿੱਥੋਂ ਆਈ? ਇਹ ਨਕਲੀ ਸੰਤਾਂ ਨੇ ਬਣਾਈ ਆ।
ਕਿਉਂਕਿ ਨਕਲੀ ਸੰਤਾਂ ਦੀ ਸਕੀਮ ਹੁੰਦੀ ਆ ਵੀ ਮੇਰੇ ਡੇਰੇ ਵਿੱਚ ਵੱਧ ਤੋਂ ਵੱਧ ਇਕੱਠ ਹੋਵੇ, ਗੱਲੇ 'ਚ ਗੋਲਕ 'ਚ ਪੈਸੇ ਪੈਣ। ਉਹ ਇਸ ਤਰ੍ਹਾਂ ਦੀ ਸਕੀਮ ਸੋਚਦੇ ਆ। ਇਹ ਉਸੇ ਸਕੀਮ ਦਾ ਨਤੀਜਾ ਚੌਪਹਿਰਾ ਚੱਲ ਪਿਆ, ਸੁਖਮਨੀ ਸਾਹਿਬ ਦਾ ਪਾਠ ਇਸ ਤਰ੍ਹਾਂ ਚੱਲ ਪਿਆ। ਫਿਰ ਨੌ ਸਾਧ ਸੰਗਤ ਦਾ ਲੈ ਦਿੰਦੇ ਨੇ। ਸਾਧ ਸੰਗਤ ਸ਼ਬਦ ਦੇ ਅਰਥ ਕੀ ਨੇ, ਉਹਨਾਂ ਨਾਲ ਕੋਈ ਮਤਲਬ ਨਹੀਂ। ਭੀੜ ਨੂੰ ਸਾਧ ਸੰਗਤ ਨਹੀਂ ਕਿਹਾ ਜਾਂਦਾ। ਕੋਈ ਬੰਦਾ ਬੈਠਾ ਗੁਰਬਾਣੀ ਪੜ੍ਹ ਰਿਹਾ ਇਕੱਲਾ, ਉਹ ਸਾਧ ਸੰਗਤ ਕਰ ਰਿਹਾ। ਸਾਧ ਤੋਂ ਭਾਵ ਗੁਰੂ, ਸੰਗਤ ਤੋਂ ਭਾਵ ਜੁੜਨਾ। ਗੁਰੂ ਨਾਲ ਜੁੜਿਆ ਬੈਠਾ, ਗੁਰੂ ਦੀ ਸੰਗਤ ਕਰ ਰਿਹਾ, ਉਹ ਸਾਧ ਸੰਗਤ ਹੈ, ਸਭ ਤੋਂ ਉੱਚੀ ਹੈ ਉਹ। ਭੀੜ ਨੂੰ ਸਾਧ ਸੰਗਤ ਕਹਾਂਗੇ ਤਾਂ ਫਿਰ ਭਗਤਾਂ ਕੀ ਚਾਲ ਨਿਰਾਲੀ ਦੇ ਅਰਥ ਕੀ ਕਰਾਂਗੇ? ਗੁਰੂ ਸਾਹਿਬ ਤਾਂ ਆਖਦੇ ਨੇ ਜਿਹੜਾ ਪ੍ਰਵਾਨਿਆ ਹੋਇਆ ਸਿੱਖ ਵਾ, ਜਿਹੜਾ ਗੁਰੂ ਸਾਹਿਬ ਨੇ ਪ੍ਰਵਾਨ ਕਰ ਲਿਆ ਵੀ ਇਹ ਮੇਰਾ ਅਸਲੀ ਸਿੱਖ ਆ, ਉਹ ਤਾਂ ਭੀੜ ਵਿੱਚ ਸ਼ਾਮਲ ਹੁੰਦਾ ਹੀ ਨਹੀਂ, ਉਹ ਤਾਂ ਇਕੱਲਾ ਹੀ ਰਹਿੰਦਾ ਹੈ, ਫਿਰ ਉਹ ਭੀੜ ਵਿੱਚ ਜਾਂਦਾ ਨਹੀਂ। ਇਸ ਤਰ੍ਹਾਂ ਉਹ ਸਾਧ ਸੰਗਤ ਦੇ ਅਰਥ ਗਲਤ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ, ਆਪਦੇ ਡੇਰਿਆਂ 'ਚ ਭੀੜ ਇਕੱਠੀ ਕਰਕੇ ਇਹ ਗਲਤ ਮਰਿਆਦਾਵਾਂ ਚਲਾਤੀਆਂ। ਮਰਿਆਦਾ ਹੁੰਦੀ ਹੈ ਗੁਰੂ ਦੇ ਹੁਕਮ ਵਿੱਚ ਰਹਿਣਾ। ਗੁਰੂ ਦੇ ਹੁਕਮ ਵਿੱਚ ਰਹਿਣਾ ਹੀ ਮਰਿਆਦਾ ਵਿੱਚ ਰਹਿਣਾ ਹੁੰਦਾ ਹੈ। ਹੁਣ ਇਸ ਤਰ੍ਹਾਂ ਪਾਠ ਕਰਨ ਦੀ ਮਰਿਆਦਾ ਕਿਸੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਪੰਕਤੀ ਨਹੀਂ ਹੈ ਵੀ ਇਸ ਤਰ੍ਹਾਂ ਪਾਠ ਕਰੋ ਪੰਕਤੀਆਂ ਛੱਡ ਛੱਡ ਕੇ। ਦਸਵੇਂ ਪਾਤਸ਼ਾਹ ਦੀ ਬਾਣੀ ਵਿੱਚ, ਭਾਈ ਗੁਰਦਾਸ ਜੀ ਦੀ ਬਾਣੀ ਵਿੱਚ, ਰਹਿਤਨਾਮਿਆਂ ਵਿੱਚ, ਹੁਕਮਨਾਮਿਆਂ ਵਿੱਚ ਕਿਤੇ ਵੀ ਕੋਈ ਪੰਕਤੀ ਨਹੀਂ ਹੈ ਪੰਕਤੀਆਂ ਛੱਡ ਛੱਡ ਕੇ ਪਾਠ ਕਰਨ ਦੀ ਮਰਿਆਦਾ। ਪਰ ਇਹ ਦੇਖਾ ਦੇਖੀ ਲੋਕ ਕਰ ਰਹੇ ਨੇ। ਇਹ 100% ਮਨਮਤ ਹੈ, ਕਿਉਂਕਿ ਜਿੱਥੇ ਸਾਡੇ ਮਨ ਦੀ ਮਰਜ਼ੀ ਘੁਸ ਗਈ, ਉੱਥੋਂ ਹੀ ਮਨਮਤ ਸ਼ੁਰੂ ਹੋ ਗਈ। ਗੁਰਮਤ ਹੈ ਗੁਰੂ ਦਾ ਹੁਕਮ, ਗੁਰੂ ਦੀ ਮਰਜ਼ੀ, ਉਹ ਗੁਰਮਤ ਹੈ। ਕੋਈ ਵੀ ਕੰਮ ਅਸੀਂ ਕਰਾਂਗੇ, ਗੁਰੂ ਦੇ ਹੁਕਮ ਵਿੱਚ ਰਹਾਂਗੇ, ਉਹ ਗੁਰਮਤ ਹੈ। ਜਿੱਥੇ ਅਸੀਂ ਮਨ ਦੀ ਮਰਜ਼ੀ ਕਰ ਲਈ, ਉੱਥੋਂ ਹੀ ਮਨ ਮਤ ਬਣ ਜਾਂਦੀ ਹੈ। ਮਨ ਮਤ ਨਰਕਾਂ ਵਿੱਚ ਲੈ ਕੇ ਜਾਂਦੀ ਹੈ। ਸੋ ਇਹ ਪਿੰਡ ਪਿੰਡ ਬੀਬੀਆਂ ਦੇ ਜੱਥੇ, ਮੈਂ ਤਾਂ ਸਪਸ਼ਟ ਕਹੂੰਗਾ, ਨਰਕਾਂ ਵੱਲ ਨੂੰ ਜਾ ਰਹੇ ਨੇ। ਇਹਨਾਂ ਨੂੰ ਕੌਣ ਸਮਝਾਵੇ? ਨਾ ਹੀ ਕਿਸੇ ਦੀ ਗੱਲ ਸੁਣਦੀਆਂ ਨੇ, ਨਾ ਮੰਨਦੀਆਂ, ਉੱਤੋਂ ਗਲ ਪੈਂਦੀਆਂ, ਲੜਦੀਆਂ ਨੇ, ਕਿਉਂਕਿ ਹੰਕਾਰ ਪਿੱਛੇ ਮੁੜਨ ਨਹੀਂ ਦਿੰਦਾ। ਜੇ ਤਾਂ ਸਮਝਦਾਰੀ ਅਕਲ ਹੋਵੇ, ਗਿਆਨ ਹੋਵੇ, ਫੇਰ ਤਾਂ ਸੋਚਣ ਵਿਚਾਰਨ ਵੀ ਗੱਲ ਕੀ ਆ, ਮਰਿਆਦਾ ਕੀ ਆ, ਇਹਨਾਂ ਗੱਲਾਂ ਤੇ ਵਿਚਾਰ ਕਰਨ। ਪਰ ਨਹੀਂ, ਮੂਹਰੇ ਤਾਂ ਹੰਕਾਰ ਵਾ ਜਾਂ ਵਡਿਆਈ ਦੀ ਭੁੱਖ ਵਾ। ਹੁਣ ਤੁਸੀਂ ਸੋਚੋ, ਭਗਤੀ, ਪ੍ਰਭੂ ਦੀ ਭਗਤੀ ਤਾਂ ਲੋਕਾਂ ਤੋਂ ਓਹਲੇ ਕੀਤੀ ਜਾਂਦੀ ਹੈ। ਲੋਕਾਂ ਦੇ ਸਾਹਮਣੇ ਬੈਠ ਕੇ, ਲੋਕਾਂ ਨੂੰ ਦਿਖਾ ਕੇ, ਲੋਕਾਂ ਨੂੰ ਸੁਣਾ ਕੇ, ਵੱਡੇ ਵੱਡੇ ਸਪੀਕਰ ਲਾ ਕੇ, ਸਾਰੇ ਪਿੰਡ 'ਚ ਸੁਣਾ ਕੇ ਪਾਠ ਕਰਨੇ, ਇਹ ਪ੍ਰਭੂ ਦੀ ਭਗਤੀ ਨਹੀਂ ਹੈ। ਇਸ ਦਾ ਕੋਈ ਫਲ ਨਹੀਂ ਮਿਲੇਗਾ। ਇਹ ਤਾਂ ਵਡਿਆਈ ਵਾਸਤੇ ਕੀਤਾ ਜਾਂਦਾ ਵੀ ਲੋਕਾਂ ਨੂੰ ਪਤਾ ਲੱਗੇ, ਮੇਰੀ ਆਵਾਜ਼ ਜਾਵੇ, ਲੋਕ ਕਹਿਣ ਵੀ ਹਾਂ ਬਈ ਫਲਾਨਾ ਬੜਾ ਭਜਨੀਕ ਬੰਦਾ, ਪਾਠ ਕਰਦਾ, ਬੜਾ ਚੰਗਾ ਬੰਦਾ। ਸਿਰਫ ਕੰਨ ਵਡਿਆਈ ਨੂੰ ਤਰਸਦੇ ਨੇ। ਵਡਿਆਈ ਗੁਰੂ ਦੀ ਕਰਨੀ ਆ, ਆਪ ਦੀ ਵਡਿਆਈ ਨੂੰ ਕੰਨ ਤਰਸ ਰਹੇ ਨੇ। ਵੱਡੇ ਵੱਡੇ ਉੱਚੇ ਉੱਚੇ ਸਪੀਕਰ ਲਾ ਕੇ ਲੋਕਾਂ ਨੂੰ ਸੁਣਾ ਕੇ ਪਾਠ ਕਰਨਾ। ਕੌਣ ਪਾਠ ਸੁਣਦਾ ਬਾਹਰ? ਕੋਈ ਇੱਕ ਬੰਦਾ ਵੀ ਤਾਂ ਸੁਣਦਾ ਹੋਵੇ, ਫਿਰ ਉੱਪਰਲੇ ਸਪੀਕਰ ਲਾਉਣ ਦਾ ਕੀ ਮਤਲਬ ਹੈ? ਸੋ ਇਹ ਗਲਤ ਮਨਮਤ ਚੱਲ ਪਈ। ਕੌਣ ਰੋਕੇ? ਕਮੇਟੀਆਂ ਨੂੰ ਕੋਈ ਮਤਲਬ ਨਹੀਂ, ਨਾ ਹੀ ਕਮੇਟੀਆਂ ਦੇ ਪ੍ਰਧਾਨਾਂ ਨੂੰ ਐਡਾ ਗਿਆਨ ਹੈ ਜਿਵੇਂ ਇੱਕ ਉਹ ਕੋਈ ਰੋਕ ਲੈਣ। ਗ੍ਰੰਥੀਆਂ ਨੂੰ ਵੀ ਗਿਆਨ ਨਹੀਂ ਹੈ। ਗ੍ਰੰਥੀਆਂ ਕੋਲੇ ਜਦੋਂ ਗੱਲ ਕਰੀਦਾ ਵੀ ਇਹ ਮਰਿਆਦਾ ਦੱਸੋ ਕਿੱਥੋਂ ਆਈ, ਉਹ ਵੀ ਸੋਚਣ ਲੱਗ ਜਾਂਦੇ ਨੇ ਵੀ ਹਾਂ ਗੱਲ ਤਾਂ ਤੁਹਾਡੀ ਠੀਕ ਹੈ। ਮੈਂ ਗਿਆ, ਗ੍ਰੰਥੀ ਨੇ ਅਰਦਾਸ ਕੀਤੀ, ਮੈਂ ਕਿਹਾ ਬਾਅਦ 'ਚ ਮੈਂ ਕਿਹਾ ਮਰਿਆਦਾ ਦੱਸੋ ਕਿੱਥੇ ਆ, ਪੰਕਤੀ ਦਿਖਾਓ ਵੀ ਪੰਕਤੀਆਂ ਛੱਡ ਛੱਡ ਕੇ ਪਾਠ ਕਰਨ ਦੀ ਮਰਿਆਦਾ। ਉਹ ਸੋਚਾਂ 'ਚ ਪੈ ਗਿਆ। ਮੈਨੂੰ ਕਹਿੰਦਾ ਗੱਲ ਤਾਂ ਤੁਹਾਡੀ ਠੀਕ ਵਾ, ਪਰ ਇਹ ਬੁੜੀਆਂ ਨੂੰ ਕੌਣ ਸਮਝਾਵੇ? ਸੋ ਇਹ ਬਹੁਤ ਗਲਤ ਮਰਿਆਦਾ ਚੱਲ ਪਈ, ਕੌਣ ਸਮਝਾਵੇ, ਨਾ ਕੋਈ ਸੁਣਦਾ। ਅਸੀਂ ਤਾਂ ਆਪਦਾ ਹੋਕਾ ਦਿੰਦੇ ਹਾਂ, ਹੋਕਾ ਦਿੰਦੇ ਰਹਿਣਾ। ਕੋਈ ਕੁਛ ਬੋਲੇ, ਇਹ 100% ਮਨਮਤ ਹੈ, ਮਨਮਤ ਹੈ, ਅਸੀਂ ਡਟ ਕੇ ਕਹਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।